ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ 10ਵਾਂ। ਵਜ਼ੀਰ ਖਾਂ ਨੇ ਅੰਮ੍ਰਿਤਸਰ ਪੁੱਜਣਾ। ਦੁਸ਼ਟ ਬਾਦਸ਼ਾਹ ਜਹਾਂਗੀਰ ਨੇ ਪਹਿਲਾਂ ਸਤਿਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਇਆ ਸੀ। ਉਹ ਨਹੀਂ ਸੀ ਚਾਹੁੰਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਚਾਲੂ ਰਹੇ ਤੇ ਲੋਕ ਨਵੇਂ ਮਤ ਨੂੰ ਧਾਰਨ ਕਰਨ। ਉਸਨੇ ਚੁਗਲਾਂ ਦੀਆਂ ਗੱਲਾਂ ਸੁਣ ਲਈਆਂ। ਵਜ਼ੀਰ ਖਾਂ ਨੂੰ ਕੁਝ ਸਵਾਰ ਦੇ ਕੇ ਪੰਜਾਬ ਨੂੰ ਤੋਰਿਆ ਕਿ ਉਹ ਗੁਰੂ ਜੀ ਨੂੰ ਗ੍ਰਿਫਤਾਰ ਕਰਕੇ ਲਿਆਵੇ ਤੇ ਸਾਰੀ ਜਾਇਦਾਦ ਜ਼ਬਤ ਕਰੇ। ਪਰ ਵਜ਼ੀਰ ਖਾਂ ਧਰਮਾਤਮਾ ਪੁਰਸ਼ ਸੀ। ਉਹ ਨਹੀਂ ਸੀ ਚਾਹੁੰਦਾ ਕਿ ਸਤਿਗੁਰੂ ਜੀ ਨੂੰ ਕਿਸੇ ਤਰ੍ਹਾਂ ਦਾ ਕਸ਼ਟ ਦਿੱਤਾ ਜਾਵੇ। ਉਸਨੇ ਅੰਮ੍ਰਿਤਸਰ ਪੁੱਜ ਕੇ ਬਾਹਰ ਤੰਬੂ ਲਾ ਕੇ ਡੇਰਾ ਕਰ ਲਿਆ ਤੇ ਇੱਕ ਆਦਮੀ ਨੂੰ ਸਤਿਗੁਰੂ ਜੀ ਵੱਲ ਭੇਜਿਆ ਕਿ ਉਹ ਸਤਿਗੁਰੂ ਜੀ ਨੂੰ ਮਿਲਣਾ ਚਾਹੁੰਦਾ ਹੈ, ਮਿਲਣ ਦੀ ਆਗਿਆ ਬਖਸ਼ੀ ਜਾਵੇ। ਉਹ ਬਾਦਸ਼ਾਹ ਜਹਾਂਗੀਰ ਦਾ ਭੇਜਿਆ ਹੋਇਆ ਆਇਆ ਹੈ। ਵਜ਼ੀਰ ਖਾਂ ਦਾ ਆਦਮੀ ਸਤਿਗੁਰੂ ਜੀ ਦੇ ਹਜ਼ੂਰ ਹਾਜ਼ਰ ਹੋਇਆ। ਉਸਨੇ ਸਤਿਗੁਰੂ ਜੀ ਨੂੰ ਮੱਥਾ ਟੇਕ ਕੇ ਵਜ਼ੀਰ ਖਾਂ ਦਾ ਸੁਨੇਹਾ ਸੁਣਾ ਦਿੱਤਾ। ਸਾਹਿਬਾਂ ਨੇ ਕਿਹਾ, ਹੁਣ ਵਜ਼ੀਰ ਖਾਂ ਆਰਾਮ ਕਰੇ, ਕੱਲ੍ਹ ਉਸ ਨੂੰ ਸੱਦਾਂਗੇ। ਹੋਰ ਜਿਸ ਵਸਤੂ ਦੀ ਲੋੜ ਹੈ, ਉਹ ਖੁਸ਼ੀ ਨਾਲ ਮੰਗਵਾ ਲਵੇ। ਗੁਰੂ ਘਰ ਵਿੱਚ ਕਿਸੇ ਗੱਲ ਦਾ ਕੋਈ ਘਾਟਾ ਨਹੀਂ। ਭੰਡਾਰੇ ਖੁੱਲ੍ਹੇ ਵਰਤ ਰਹੇ ਹਨ। ਕਰਤਾਰ ਦਰਗਾਹੋਂ ਰਸਦਾਂ ਭੇਜ ਰਿਹਾ ਹੈ। ਏਲਚੀ ਨੂੰ ਇਹ ਹੁਕਮ ਕਰਨ ਦੇ ਨਾਲ ਸਤਿਗੁਰੂ ਜੀ ਨੇ ਆਪਣੇ ਇੱਕ ਮੁਖੀ ਸਿੱਖ ਨੂੰ ਵਜ਼ੀਰ ਖਾਨ ਕੋਲ ਭੇਜਿਆ ਤੇ ਉਸ ਨੂੰ ਸੁੱਖ ਸਾਂਦ ਪੁੱਛਣ ਦੇ ਨਾਲ ਗੁਰੂ ਕੇ ਲੰਗਰੋਂ ਪ੍ਰਸ਼ਾਦ ਛਕਣ ਵਾਸਤੇ ਕਹਿ ਆਵੇ, ਕਿਉਂਕਿ ਉਹ ਦਿੱਲੀਓਂ ਆਇਆ ਹੈ। ਗੁਰੂ ਨਾਨਕ ਜੀ ਦਾ ਦਰ ਦੁਸ਼ਮਣ ਤੇ ਮਿੱਤਰ, ਊਚ ਤੇ ਨੀਚ, ਰਾਜੇ ਤੇ ਕੰਗਾਲ ਆਦਿਕ ਸਭ ਵਾਸਤੇ ਖੁੱਲ੍ਹਾ ਹੈ। ਜੋ ਜੀ ਆਵੇ ਸੋ ਰਾਜੀ ਜਾਵੇ, ਜੈਸਾ ਮਨ ਚਿਤਵੈ ਤੈਸੋ ਹੀ ਫਲ ਪਾਵੇ। ਸਭ ਦਾ ਰਾਖਾ ਆਪ ਕਰਤਾਰ ਹੈ। ਅਗਲੇ ਦਿਨ ਸ਼ਾਮ ਦਾ ਦੀਵਾਨ ਲੱਗਾ। ਉਸ ਸਮੇਂ ਵਜ਼ੀਰ ਖਾਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਇਆ। ਦਰਸ਼ਨ ਕਰਕੇ ਨਿਹਾਲ ਹੋਇਆ। ਉਸਨੇ ਬਚਨ ਬਿਲਾਸ ਕਰਦਿਆਂ ਹੋਇਆਂ ਸਤਿਗੁਰੂ ਜੀ ਦੇ ਸਨਮੁਖ ਆਪਣੇ ਆਉਣ ਦਾ ਮਨੋਰਥ ਇਸ ਤਰ੍ਹਾਂ ਪ੍ਰਗਟ ਕੀਤਾ। ਬਾਦਸ਼ਾਹ ਸਲਾਮਤ ਦਾ ਭੇਜਿਆ ਹੋਇਆ ਮੈਂ ਆਪ ਪਾਸ ਆਇਆ ਹਾਂ। ਆਪ ਦੇ ਭਰਾ ਸੋਢੀ ਮਿਹਰਬਾਨ ਜੀ ਅਤੇ ਹੋਰ ਆਦਮੀਆਂ ਨੇ ਬਾਦਸ਼ਾਹ ਦੇ ਕੰਨ ਭਰੇ ਹਨ ਕਿ ਆਪ ਪੰਜਾਬ ਵਿੱਚ ਬਾਦਸ਼ਾਹ ਸਲਾਮਤ ਦੇ ਵਿਰੁੱਧ ਬਗਾਵਤ ਕਰਨ ਦੀ ਤਿਆਰੀ ਕਰ ਰਹੇ ਹੋ। ਹੋਰ ਵੀ ਬਹੁਤ ਸਾਰਾ ਝੂਠ ਬਾਦਸ਼ਾਹ ਸਲਾਮਤ ਦੇ ਅੱਗੇ ਬੋਲਿਆ ਗਿਆ ਹੈ। ਚੰਦੂ ਲਾਲ ਵੀ ਲੂਤੀਆਂ ਲਾਉਂਦਾ ਹੈ ਅਤੇ ਉਸਨੇ ਭਰੇ ਦਰਬਾਰ ਵਿੱਚ ਵੀ ਕਿਹਾ ਸੀ ਤੇ ਹੁਣ ਵੀ ਆਖਦਾ ਹਾਂ ਅਤੇ ਲੋਕ ਝੂਠ ਬੋਲਦੇ ਹਨ। ਆਪ ਜਿਸ ਪ੍ਰਚਾਰ ਨੂੰ ਕਰਦੇ ਹੋ, ਉਹ ਲੋਕ ਭਲਾਈ ਤੇ ਸਰਬ ਸਾਂਝਾ ਹੈ। ਇਹ ਸੁਣ ਕੇ ਸਤਿਗੁਰੂ ਜੀ ਹੌਸਲੇ ਨਾਲ ਬੋਲੇ, ਜੇਕਰ ਬਾਦਸ਼ਾਹ ਨੇ ਯਾਦ ਕੀਤਾ ਹੈ ਤਾਂ ਚੱਲਾਂਗੇ, ਚਿੰਤਾ ਦੀ ਕੋਈ ਗੱਲ ਨਹੀਂ। ਅਸੀਂ ਤਾਂ ਖੁਦਾ ਉੱਤੇ ਭਰੋਸਾ ਰੱਖਦੇ ਹਾਂ, ਖੁਦਾ ਦੀ ਦੁਨੀਆ ਦਾ ਪ੍ਰਚਾਰ ਕਰਦੇ ਹਾਂ।
ਵਜ਼ੀਰ ਖਾਂ: ਮੈਂ ਚਾਹੁੰਦਾ ਹਾਂ ਕਿ ਆਪ ਬਾਦਸ਼ਾਹ ਸਲਾਮਤ ਦੇ ਕੋਲ ਰਹੋ। ਆਪ ਦੀ ਸੰਗਤ ਕਰਨ ਨਾਲ ਸ਼ਾਇਦ ਉਸ ਨੂੰ ਸੁਮੱਤ ਆ ਜਾਵੇ। ਮਾੜੇ ਆਦਮੀਆਂ ਦੀ ਸੰਗਤ ਨੇ ਉਸ ਦਾ ਦਿਲ ਰੱਬੀ ਬੰਦਿਆਂ ਵੱਲੋਂ ਦੂਰ ਕਰ ਦਿੱਤਾ ਹੈ। ਸ਼ਹਿਨਸ਼ਾਹ ਅਕਬਰ ਸਾਰੇ ਰੱਬੀ ਬੰਦਿਆਂ ਨਾਲ ਮੇਲ ਮੁਹੱਬਤ ਰੱਖਦੇ ਸਨ। ਆਪ ਚੱਲੀਏ, ਆਪ ਦਾ ਸਤਿਕਾਰ ਹੋਵੇਗਾ। ਕਿਸੇ ਮਨੁੱਖ ਨੂੰ ਹੌਸਲਾ ਨਹੀਂ ਪਵੇਗਾ ਕਿ ਉਹ ਆਪ ਦਾ ਨਿਰਾਦਰ ਕਰੇ। ਸਤਿਗੁਰੂ ਜੀ: ਅਸੀਂ ਖੁਦ ਬਾਦਸ਼ਾਹ ਨੂੰ ਮਿਲਣਾ ਚਾਹੁੰਦੇ ਹਾਂ, ਰੱਜ ਕੇ ਬਚਨ ਬਿਲਾਸ ਕਰਨਾ ਚਾਹੁੰਦੇ ਹਾਂ। ਅਸਾਂ ਦਾ ਰਾਖਾ ਆਪ ਕਰਤਾਰ ਹੈ। ਬਾਦਸ਼ਾਹ ਦੀਆਂ ਅੱਖਾਂ ਅੱਗੇ ਭਰਮ, ਅਗਿਆਨਤਾ, ਈਰਖਾ, ਹੰਕਾਰ ਤੇ ਤਅੱਸਬ ਦਾ ਪਰਦਾ ਹੈ। ਉਸ ਨੂੰ ਉਹਦੀਆਂ ਅੱਖਾਂ ਅੱਗੋਂ ਉਸ ਕਾਲੇ ਪਰਦੇ ਨੂੰ ਪਰੇ ਕਰਨੇ ਚਾਹੁੰਦੇ ਹਾਂ, ਤਾਂ ਕਿ ਉਸ ਨੂੰ ਸੱਤ ਦੀ ਰੌਸ਼ਨੀ ਦਾ ਗਿਆਨ ਹੋਵੇ। ਉਹ ਪਰਜਾ ਨਾਲ ਪ੍ਰੇਮ ਕਰਨਾ ਸਿੱਖੇ, ਹਿੰਦੂ ਤੇ ਮੁਸਲਮਾਨ ਦੋਹਾਂ ਦਾ ਸਤਿਕਾਰ ਕਰੇ, ਮੰਦਰਾਂ ਤੇ ਮਸੀਤਾਂ ਦਾ ਆਦਰ ਕਰੇ, ਖੁਦਾਈ ਦੇ ਬੰਦਿਆਂ ਨੂੰ ਮਿਲੇ ਤੇ ਉਹਨਾਂ ਦੇ ਕੌਲ ਸੁਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।